ਇਹ ਦਸ਼ਮੇਸ਼ ਪਿਤਾ ਅੱਜ ਕੱਲਮ ਕੱਲੇ, ਚਮਕੌਰ ਗੜੀ ਨੂੰ ਛੱਡ ਕੇ ਚੱਲੇ। ਦਸ਼ਮੇਸ਼ ਪਿਤਾ ਅੱਜ ਕੱਲਮ ਕੱਲੇ, ਚਮਕੌਰ ਗੜੀ ਨੂੰ ਛੱਡ ਕੇ ਚੱਲੇ। ਪੁੱਬ ਮਾਰ ਕੇ ਕੁਦਰਤ ਰੋਈ, ਮੰਜਰ ਵੇਖ ਤਬਾਹੀ ਦੇ। ਪੁੱਬ ਮਾਰ ਕੇ ਕੁਦਰਤ ਰੋਈ, ਮੰਜਰ ਤੱਕ ਤਬਾਹੀ ਦੇ। ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਮਾਹੀ ਦੇ।
ਅੱਜ ਸੀਸ ਤੇ ਤਾਜ ਵੀ ਹੈ ਨਹੀਂ, ਅੱਜ ਸੀਸ ਤੇ ਤਾਜ ਵੀ ਹੈ ਨਹੀਂ।
ਅੱਜ ਸੀਸ ਤੇ ਤਾਜ ਵੀ ਹੈ ਨੀ, ਅੱਜ ਸੀਸ ਤੇ ਤਾਜ ਵੀ ਹੈ ਨੀ।
ਮੋਢੇ ਬੈਠਾ ਬਾਜ ਵੀ ਹੈ ਨਹੀਂ, ਮੋਢੇ ਬੈਠਾ ਬਾਜ ਵੀ ਹੈ ਨਹੀਂ।
ਮੋਢੇ ਬੈਠਾ ਬਾਜ ਵੀ ਹੈ ਨੀ, ਮੋਢੇ ਬੈਠਾ ਬਾਜ ਵੀ ਹੈ ਨੀ।
ਇਹ ਲੀਰਾਂ ਲੀਰਾਂ ਬਸਤਰ ਹੋ ਗਏ ਜੋਧੇ ਸੰਤ ਸਿਪਾਹੀ ਦੇ। ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਮਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਮਾਹੀ ਦੇ।
ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਅੱਜ ਨਾ ਹੇਠਾਂ ਨੀਲਾ ਘੋੜਾ, ਅੱਜ ਨਾ ਹੇਠਾਂ ਨੀਲਾ ਘੋੜਾ।
ਅੱਜ ਨਾ ਹੇਠਾਂ ਨੀਲਾ ਘੋੜਾ, ਅੱਜ ਨਾ ਹੇਠਾਂ ਨੀਲਾ ਘੋੜਾ।
ਪੈਰਾਂ ਦੇ ਵਿੱਚ ਹੈ ਨਹੀਂ ਜੋੜਾ, ਪੈਰਾਂ ਦੇ ਵਿੱਚ ਹੈ ਨਹੀਂ ਜੋੜਾ।
ਪੈਰਾਂ ਦੇ ਵਿੱਚ ਹੈ ਨੀ ਜੋੜਾ, ਪੈਰਾਂ ਦੇ ਵਿੱਚ ਹੈ ਨੀ ਜੋੜਾ।
ਤਿੱਖੇ ਕੰਡਿਆਂ ਪੈਰ ਪਾੜ ਤੇ ਬਾਜਾਂ ਵਾਲੇ ਮਾਹੀ ਦੇ। ਤਿੱਖੇ ਕੰਡਿਆਂ ਪੈਰ ਪਾੜ ਤੇ ਬਾਜਾਂ ਵਾਲੇ ਮਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਜਦੋਂ ਨੀਂਦ ਨੇ ਘੇਰਾ ਪਾਇਆ, ਜਦੋਂ ਨੀਂਦ ਨੇ ਘੇਰਾ ਪਾਇਆ,
ਜਦੋਂ ਨੀਂਦ ਨੇ ਘੇਰਾ ਪਾਇਆ, ਜਦੋਂ ਨੀਂਦ ਨੇ ਘੇਰਾ ਪਾਇਆ।
ਭੁੰਜੇ ਹੀ ਫਿਰ ਆਸਣ ਲਾਇਆ, ਭੁੰਜੇ ਹੀ ਫਿਰ ਆਸਣ ਲਾਇਆ,
ਭੁੰਜੇ ਫਿਰ ਆਸਣ ਲਾਇਆ, ਭੁੰਜੇ ਫਿਰ ਆਸਣ ਲਾਇਆ।
ਕਹਿੰਦਾ ਨਰਮ ਗਦੇਲੇ ਰੱਬਾ ਅੱਜ ਨਹੀਂ ਮੈਨੂੰ ਚਾਹੀਦੇ, ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਬਿਪਤਾ ਨੂੰ ਵੀ ਬਿਪਤਾ ਪੈ ਗਈ, ਬਿਪਤਾ ਨੂੰ ਵੀ ਬਿਪਤਾ ਪੈ ਗਈ,
ਬਿਪਤਾ ਨੂੰ ਵੀ ਬਿਪਤਾ ਪੈ ਗਈ, ਬਿਪਤਾ ਨੂੰ ਵੀ ਬਿਪਤਾ ਪੈ ਗਈ।
ਜਿਗਰ ਸ਼ੇਰ ਦਾ ਮਿਣਦੀ ਰਹਿ ਗਈ, ਜਿਗਰ ਸ਼ੇਰ ਦਾ ਮਿਣਦੀ ਰਹਿ ਗਈ,
ਜਿਗਰ ਸ਼ੇਰ ਦਾ ਮਿਣਦੀ ਰਹਿ ਗਈ, ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਸ਼ਮਲੇ ਵਾਲਿਆ ਜੇਰੇ ਵੇਖੇ ਯੋਧੇ ਸੰਤ ਸਿਪਾਹੀ ਦੇ, ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਵੇਖੋ ਆਖੋ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।